Yeah, it's my honor to be able to support Nav Gurram for District seven City Council in the City of Fresno.
ਆਪਾਂ ਫਰੈਜ਼ਨੋ ਸਿਟੀ ਕੌਂਸਲ ਡਿਸਟ੍ਰਿਕਟ ਸੱਤ ਲਈ ਇਲੈਕਸ਼ਨ ਲਈ ਖੜੇ ਹੋਏ ਹਾਂ। ਜ਼ਰੂਰ ਜਿੰਨੇ ਸੰਗਤ ਉੱਥੇ ਰਹਿੰਦੇ ਨੇ, ਆਪਣੇ ਲਈ ਵੋਟ ਪਾਇਓ, ਅਮ, ਆਪਣੇ ਗੁਆਂਢੀਆਂ ਨੂੰ ਕਹੋ, ਨੇਬਰਸ ਨੂੰ ਕਹੋ। ਅਹ, ਆਪਾਂ ਨੂੰ ਇਹ ਇਲੈਕਸ਼ਨ ਜਿੱਤਣ ਲਈ ਆਪਣੀ ਸਿੱਖ ਪੰਜਾਬੀ ਕਮਿਊਨਿਟੀ ਦੀ ਪੂਰੀ ਸਪੋਰਟ ਦੀ ਲੋੜ ਪੈਣੀ ਆ।
ਵਿਦੇਸ਼ਾਂ ਵੱਲ ਵਧਦੇ ਪੰਜਾਬੀ ਭਾਈਚਾਰੇ ਨੇ ਹੁਣ ਰਾਜਨੀਤੀ ਵਿੱਚ ਵੀ ਆਪਣੀ ਮਜ਼ਬੂਤ ਪਹਿਚਾਣ ਬਣਾਈ ਹੈ। ਅਮਰੀਕਾ ਦੇ ਫਰਿਜ਼ਨੋ ਸ਼ਹਿਰ ਤੋਂ ਅਮਰੀਕਾ ਜਨਮੇ ਨੌਜਵਾਨ ਨਵਕਰਨ ਸਿੰਘ ਗੁਰਮ, ਜਿਨ੍ਹਾਂ ਨੂੰ ਨੈਵ ਗੁਰਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜੂਨ ਮਹੀਨੇ ਹੋਣ ਵਾਲੀ ਫਰਿਜ਼ਨੋ ਸਿਟੀ ਕੌਂਸਲ ਚੋਣ ਲੜ ਰਹੇ ਨੇ। ਇਸ ਸੰਬੰਧ ਵਿੱਚ ਕਲੋਵਿਸ ਸ਼ਹਿਰ ਵਿਖੇ ਭਾਈਚਾਰੇ ਵੱਲੋਂ ਫੰਡ ਇਕੱਤਰਤਾ ਪ੍ਰੋਗਰਾਮ ਵੀ ਕੀਤਾ ਗਿਆ, ਜਿਸ ਵਿੱਚ ਮੇਅਰ ਜੈਰੀ ਡਾਇਰ ਸਮੇਤ ਕਈ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕਰਕੇ ਸਮਰਥਨ ਦਾ ਐਲਾਨ ਕੀਤਾ। ਨੈਵ ਗੁਰਮ ਨੇ ਭਾਈਚਾਰੇ ਦੀ ਸੇਵਾ ਅਤੇ ਸ਼ਹਿਰ ਦੇ ਵਿਕਾਸ ਲਈ ਆਪਣਾ ਦ੍ਰਿੜ ਨਿਸ਼ਚੈ ਦੁਹਰਾਇਆ। ਦੇਖਦੇ ਹਾਂ ਫਰਿਜ਼ਨੋ ਤੋਂ ਕੁਲਵੰਤ ਉਬੀ ਤਾਲੀਆਂ ਦੀ ਖਾਸ ਰਿਪੋਰਟ। ਵਿਦੇਸ਼ਾਂ ਵੱਲ ਨੂੰ ਜਿਸ ਤਰ੍ਹਾਂ ਪੰਜਾਬੀ ਭਾਈਚਾਰੇ ਦਾ ਦਿਨ ਪ੍ਰਤੀ ਦਿਨ ਰੁਝਾਨ ਵਧਿਆ, ਉੱਥੇ ਰਾਜਨੀਤੀ ਵਿੱਚ ਵੀ ਮੱਲਾਂ ਮਾਰ ਰਹੇ ਨੇ। ਸਮੁੱਚੇ ਪੰਜਾਬੀ ਭਾਈਚਾਰੇ ਦੇ ਬੱਚੇ ਹੁਣ ਉੱਚ ਵਿੱਦਿਆ ਪ੍ਰਾਪਤ ਕਰ ਚੰਗੇ ਅਹੁਦਿਆਂ ਤੇ ਪੰਜਾਬੀਅਤ ਦਾ ਮਾਣ ਵਧਾ ਰਹੇ ਨੇ। ਇਸ ਦੇ ਨਾਲ ਨਾਲ ਵਿਦੇਸ਼ੀ ਰਾਜਨੀਤੀ ਵਿੱਚ ਹਿੱਸਾ ਲੈਣਾ ਵੀ ਮਾਣ ਵਾਲੀ ਗੱਲ ਹੈ। ਇਸ ਲੜੀ ਅਧੀਨ ਫਰਿਜ਼ਨੋ ਦੇ ਵਸਨੀਕ ਅਮਰੀਕਾ ਦੇ ਜਨਮੇ ਨੌਜਵਾਨ ਗੱਭਰੂ ਨਵਕਰਨ ਸਿੰਘ ਗੁਰਮ, ਜਿਸ ਨੂੰ ਸਮੁੱਚੇ ਭਾਈਚਾਰੇ ਵਿੱਚ ਨੈਵ ਗੁਰਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜੋ ਇਥੋਂ ਦੀ ਕਾਨੂੰਨੀ ਵਿੱਦਿਆ ਵਿੱਚ ਗ੍ਰੈਜੂਏਟ ਹਨ ਅਤੇ ਭਾਈਚਾਰਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਰਹੇ ਨੇ। ਇਹਨਾਂ ਨੇ ਹੁਣ ਫਰਿਜ਼ਨੋ ਸਿਟੀ ਵਿੱਚ ਜੂਨ ਮਹੀਨੇ ਹੋਣ ਜਾ ਰਹੀ ਸਿਟੀ ਕੌਂਸਲ ਦੀ ਚੋਣ ਲੜਨੀ ਹੈ, ਜਿਸ ਲਈ ਸਮੁੱਚੇ ਭਾਈਚਾਰੇ ਨੇ ਰਲ ਇੱਕ ਫੰਡ ਇਕੱਤਰਤਾ ਕਲੋਵਿਸ ਸ਼ਹਿਰ ਵਿਖੇ ਕੀਤੀ, ਜਿਸ ਵਿੱਚ ਪੰਜਾਬੀ ਭਾਈਚਾਰੇ ਅਤੇ ਅਮਰੀਕਨ ਭਾਈਚਾਰੇ ਦੇ ਨੁਮਾਇੰਦਿਆਂ ਅਤੇ ਹੋਰ ਸਹਿਯੋਗੀਆਂ ਨੇ ਸ਼ਿਰਕਤ ਕੀਤੀ। ਇਸ ਫੰਡ ਇਕੱਤਰਤਾ ਦੀ ਖਾਸ ਗੱਲ ਇਹ ਵੀ ਰਹੀ, ਇਸ ਸਮੇਂ ਖਾਸ ਤੌਰ ਉੱਤੇ ਆਪਣੇ ਸਹਿਯੋਗ ਦੀ ਵਚਨਬੱਧਤਾ ਪ੍ਰਗਟਾਉਣ ਲਈ ਫਰਿਜ਼ਨੋ ਸ਼ਹਿਰ ਦੇ ਮੇਅਰ ਜੈਰੀ ਡਾਇਰ ਅਤੇ ਸਿਟੀ ਕੌਂਸਲ ਦੇ ਮੈਂਬਰ ਹਾਜ਼ਰ ਸਨ। ਇਸ ਮੌਕੇ ਹੋਰ ਵੀ ਬਹੁਤ ਸਾਰੇ ਬੁਲਾਰਿਆਂ ਨੇ ਨੈਵ ਗੁਰਮ ਦੀਆਂ ਸੇਵਾਵਾਂ ਦਾ ਜ਼ਿਕਰ ਕਰਦੇ ਹੋਏ ਪੂਰਾ ਸਮਰਥਨ ਦੇਣ ਦਾ ਵਾਅਦਾ ਕੀਤਾ।
It takes a lot of work, ਕਿਉਂਕਿ ਜਦੋਂ ਵੀ ਨਾ ਕਿਸੇ ਨੂੰ ਤੁਸੀਂ ਇੰਡੋਰਸ ਕਰਦਾ ਆ, ਬੰਦੇ ਨੂੰ ਹਜ਼ਾਰ ਵਾਰ ਸੋਚਣਾ ਪੈਂਦਾ, ਯਾਰ ਮੈਨੂੰ ਇੰਡੋਰਸ ਕਰਤਾ, ਉਹ ਦੂਜੇ ਨੇ ਮੇਰੇ ਨਾਲ ਗੁੱਸੇ ਹੋ ਜਾਣਾ, ਤੀਜੇ ਨੇ ਮੇਰੇ ਨਾਲ ਗੁੱਸੇ ਹੋ ਜਾਣਾ। ਸੋ Nav Gurram, I would say he is blessed to have the endorsement of our wonderful mayor Jerry Dyer, because Jerry Dyer, he is working for the west side, for the east side, for the north side, for the south side. He represents every community in the beautiful city of Fresno, and, and we do have a slogan, hashtag one Fresno love, and we are making city of Fresno a city of choice, and our choice is Nav Gurram. Give it up for Nav Gurram, everybody. ਤਾੜੀਆਂ ਪਹਿਲਾਂ ਮਾਰੋ ਮੁੰਡੇ ਲਈ। ਅਸੀਂ।
ਉਹਦੇ ਲਈ ਆਏ ਅੱਜ। And now we're gonna request uh, our council member, he's a very good friend as well of the Punjabi community. He listens. Uh, Taylor Maxwell.
Yeah, it's my honor to be able to support Nav Gurm for District seven City Council in the City of Fresno. Uh, Nav is going to be uh, an all-star, and he's going to be the first Sikh to ever uh, be on the Fresno City Council. So look forward to uh, working with him when he gets elected.
ਇਸ ਸਮੇਂ ਬੋਲਦੇ ਹੋਏ ਨੈਵ ਗੁਰਮ ਨੇ ਭਾਈਚਾਰੇ ਲਈ ਆਪਣੀਆਂ ਸੇਵਾਵਾਂ ਅਤੇ ਫਰਿਜ਼ਨੋ ਸ਼ਹਿਰ ਲਈ ਭਵਿੱਖ ਸਿਟੀ ਕੌਂਸਲ ਦੇ ਮੈਂਬਰ ਬਣਨ ਉਪਰੰਤ ਭਾਈਚਾਰਕ ਕਾਰਜਾਂ ਦਾ ਜ਼ਿਕਰ ਕੀਤਾ ਹੈ।
ਆਪਣਾ ਨਾਮ ਨਵਕਰਨ ਗੁਰਮ ਆ, ਆਪਾਂ ਨੂੰ ਫਰੈਜ਼ਨੋ ਤੇ ਨੈਵ ਅ, ਗੁਰਮ ਦੇ ਨਾਂ ਤੇ ਜਾਣਦੇ ਨੇ। ਆਪਾਂ ਫਰੈਜ਼ਨੋ ਸਿਟੀ ਕੌਂਸਲ ਡਿਸਟ੍ਰਿਕਟ ਸੱਤ ਲਈ ਇਲੈਕਸ਼ਨ ਲਈ ਖੜੇ ਹੋਏ ਆ। ਇਹ ਇਲੈਕਸ਼ਨ ਹੋਣਾ ਜੂਨ ਦੋ ਦੋ ਹਜ਼ਾਰ ਛੱਬੀ ਦੇ ਵਿੱਚ। ਇਹੀ ਸਾਲ ਆਪਣੇ ਥੋੜੇ ਜਿਹੇ ਮਹੀਨੇ ਰਹਿ ਗਏ। ਹੁਣ ਤੋਂ ਆਪਾਂ ਹੁਣ ਤੋਂ ਲੈ ਅ, ਪਹਿਲਾਂ ਵੀ ਕੰਮ ਸ਼ੁਰੂ ਕੀਤਾ ਹੋਇਆ ਆਪਾਂ ਛੇ ਸੱਤ ਮਹੀਨਿਆਂ ਦਾ ਡੋਰ ਨਾਕਿੰਗ। ਹੁਣ ਤੋਂ ਵੀ ਆਪਾਂ ਡੋਰ ਟੂ ਡੋਰ ਜਾਵਾਂਗੇ ਜ਼ਰੂਰ। ਜਿੰਨੀ ਆਪਣੀ ਪਾਪੂਲੇਸ਼ਨ ਹੈ, ਸਪੈਸ਼ਲੀ ਇੱਕ ਸੌ ਅੱਸੀ ਦੇ north side, east of Clovis Avenue ਤੇ, ਉੱਥੇ ਆਪਣੀ ਸਿੱਖ ਕਮਿਊਨਿਟੀ ਦੀ ਪਾਪੂਲੇਸ਼ਨ ਬਹੁਤ ਆ। ਉੱਥੇ ਆਪਣਾ ਲੋਕੇ ਨਾਲ ਗੁਰੂ ਘਰ ਵੀ ਆ। ਜ਼ਰੂਰ ਜਿੰਨੇ ਸੰਗਤ ਉੱਥੇ ਰਹਿੰਦੇ ਨੇ, ਆਪਣੇ ਲਈ ਵੋਟ ਪਾਇਓ, ਅਮ, ਆਪਣੇ ਗੁਆਂਢੀਆਂ ਨੂੰ ਕਹੋ, ਨੇਬਰਸ ਨੂੰ ਕਹੋ। ਅਹ, ਆਪਾਂ ਨੂੰ ਇਹ ਇਲੈਕਸ਼ਨ ਜਿੱਤਣ ਲਈ ਆਪਣੀ ਸਿੱਖ ਪੰਜਾਬੀ ਕਮਿਊਨਿਟੀ ਦੀ ਪੂਰੀ ਸਪੋਰਟ ਦੀ ਲੋੜ ਪੈਣੀ ਆ। ਸੋ ਜ਼ਰੂਰ ਅਮ, ਜਿੰਨਾ ਕਰ ਸਕਦੇ ਹੋ ਕਰੋ।
ਅੰਤ ਇਸ ਫੰਡ ਇਕੱਤਰਤਾ ਵਿੱਚ ਵੱਧ ਚੜ੍ਹ ਕੇ ਆਰਥਿਕ ਮਦਦ ਕਰਨ ਵਾਲੇ ਸਭ ਹਾਜ਼ਰੀਨ ਅਤੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹੋਏ ਸ਼ੁਰੂ ਹੋਣ ਜਾ ਰਹੀ ਚੋਣ ਮੁਹਿੰਮ ਵਿੱਚ ਸਹਿਯੋਗ ਦੀ ਮੰਗ ਕੀਤੀ। ਸਮੁੱਚੇ ਪ੍ਰੋਗਰਾਮ ਦੌਰਾਨ ਸਟੇਜ ਸੰਚਾਲਨ ਫਰਿਜ਼ਨੋ ਸਿਟੀ ਪਲੈਨਿੰਗ ਬੋਰਡ ਮੈਂਬਰ ਗੁਰਦੀਪ ਸਿੰਘ ਸ਼ੇਰਗਿੱਲ ਨੇ ਬਾਖੂਬੀ ਕੀਤਾ। ਅੰਤ ਮੇਲ ਮਿਲਾਪ ਅਤੇ ਚੋਣਾਂ ਲਈ ਸਹਿਯੋਗ ਦੇ ਵਾਅਦਿਆਂ ਦੇ ਨਾਲ-ਨਾਲ ਚਾਹ ਪਾਣੀ ਤੋਂ ਇਲਾਵਾ ਰਾਤਰੀ ਦੇ ਖਾਣੇ ਨਾਲ ਯਾਦਗਾਰੀ ਹੋ ਨਿਬੜਿਆ।
ਵਿਦੇਸ਼ਾਂ ਦੀ ਰਾਜਨੀਤੀ ਦੇ ਵਿੱਚ ਸਿੱਖ ਭਾਈਚਾਰਾ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਸੋ ਫਰਿਜ਼ਨੋ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਸਿਟੀ ਕੌਂਸਲ ਦੀ, ਜਿਸ ਦੇ ਸੰਬੰਧ ਵਿੱਚ ਨਵ ਗੁਰਮ, ਜੋ ਇੱਥੋਂ ਦਾ ਜੰਮਪਲ ਬੱਚਾ, ਅੱਗੇ ਆਇਆ ਕੈਂਡੀਡੇਟ ਹੈ। ਸੋ ਇਸੇ ਕੈਂਡੀਡੇਟ ਦੀ ਮਦਦ ਕਰਨ ਦੇ ਲਈ ਸਮੁੱਚੇ ਭਾਈਚਾਰੇ ਦੁਆਰਾ ਫੰਡ ਇਕੱਤਰਤਾ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਅਤੇ ਹੋਰ ਪਰਿਵਾਰਕ ਮੈਂਬਰ ਵੀ ਹਾਜ਼ਰ ਹੋਏ। ਇਸ ਦੇ ਨਾਲ ਨਾਲ ਸਿਟੀ ਕੌਂਸਲ ਦੇ ਮੇਅਰ ਜੈਰੀ ਡਾਇਰ ਅਤੇ ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਨੇ ਯਕੀਨ ਦਿਵਾਇਆ ਕਿ ਉਹ ਨਵ ਗੁਰਮ ਦੇ ਨਾਲ ਨੇ ਤੇ ਇਸ ਦੀ ਮਦਦ ਕਰਨਗੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪ੍ਰੋਗਰਾਮ ਦੇ ਵਿੱਚ ਇੱਕ ਸਾਡਾ ਸਿੱਖ ਨੌਜਵਾਨ ਅੱਗੇ ਆ ਰਿਹਾ, ਜੋ ਸਮੇਂ ਦੀ ਵੀ ਲੋੜ ਹੈ। ਫਰੀਜ਼ਨੋ ਤੋਂ ਮੈਂ ਕੁਲਵੰਤ ਧਾਲੀਆਂ, ਆਪਣੇ ਸਾਥੀ ਨੀਟਾ ਮਾਸ਼ੀਗਤ, ਕੈਮਰਾ ਅਵਤਾਰ ਗਰੇਵਾਲ ਨਾਲ।